ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸੋਹਣੀਆਂ ਝੋਟੀਆਂ ਆਈਆਂ, ਵਧੀਆ ਰਿਕਾਰਡ ਵਾਲੀਆਂ, ਤੇ ਬਾਈ ਨਾਲ ਕਰਦੇ ਆਂ ਡਿਟੇਲ ਵਿੱਚ ਗੱਲਬਾਤ। ਤੇ ਵਧੀਆ ਕੁਆਲਿਟੀਆਂ ਦੇ ਪਸ਼ੂ ਆ ਤੇ ਵੱਡੀ ਇੱਕ ਵਹਿੜ ਆਈ ਆ ਬਾਈ ਕੋ, ਤੇ ਬਾਈ ਨਾਲ ਕਰਦੇ ਆਂ ਡਿਟੇਲ ਵਿੱਚ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ।
ਹੋਰ ਮਾਣਾ ਜੀ, ਹੋਰ ਭੋਲਾ ਜੀ?
ਵਧੀਆ ਵੀਰ ਜੀ। ਜਿੰਨੇ ਭੈਣ ਭਰਾ ਵੀਰ ਜੀ Mana dairy farm ਦੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ।
ਧੰਨਵਾਦ ਵੀਰ ਜੀ।
ਤੇ ਜਾਨਵਰ ਅੱਜ ਆਪਣੇ ਕੋਲ ਵੀਰ ਜੀ ਪੰਜ ਛੇ ਨਗ ਆ ਟੌਪ ਦੇ ਵਧੀਆ।
ਹਾਂਜੀ, ਹਾਂਜੀ।
ਤੇ ਤਕਰੀਬਨ ਅੱਜ ਜਾਨਵਰ ਸਾਰੇ ਵੱਡੇ ਆ।
ਠੀਕ ਹੈ ਬਾਈ ਜੀ।
ਇੱਕ ਝੋਟੀ ਪੂਰੀ ਆ ਛੋਟੇ ਰੇਟ ਦੀ।
ਹਾਂਜੀ।
ਬਾਕੀ ਦੋ ਝੋਟੀਆਂ ਦੇ ਆਸ ਪਾਸ ਵਾਲੀਆਂ ਪੂਰੀਆਂ।
ਤੇ ਵਧੀਆ ਸੀਨੀਅਰ ਝੋਟੀਆਂ।
ਵੈੜ 20-22 ਕਿਲੋ ਵਾਲੀ ਆ ਸੂਈ।
ਠੀਕ ਹੈ, ਠੀਕ ਹੈ ਵੀਰ ਜੀ।
ਵੈੜ ਵੀ ਉਹ ਪਲੀ ਆ ਚੰਗੀ ਵਧੀਆ।
ਠੀਕ ਹੈ ਵੀਰ ਜੀ।
ਜਾਨਵਰ ਸਾਰੇ ਟੌਪ ਦੇ ਆ।
ਟੌਪ ਕਲਾਸ ਹੀ ਆ।
ਕੁਆਲਿਟੀ ਦੇ ਵੀਰ ਜੀ ਕੱਲੇ ਕੱਲੇ ਬਾਰੇ ਦੱਸਦੇ ਆ।
ਤੇ ਕੱਲੇ ਬਾਰੇ ਬਾਰੇ।
ਤੇ ਇਹ ਵੈੜ ਵੀਰ ਦਿਨ 5 ਤੋਂ 7 ਦਿਨ ਲੈ ਜੂਗੀ।
ਹਾਂਜੀ, ਹਾਂਜੀ।
ਪਰ ਵੈੜ ਵੀਰ ਪੂਰੀ ਸਾਂਭੀ ਆ ਕੇ।
ਠੀਕ ਜੀ।
ਪਹਿਲੇ ਸੂਏ 20 ਕਿਲੋ ਵੱਛੀ ਚੱਲੀ ਆ।
ਹਾਂਜੀ।
25-26 ਕਿਲੋ ਵੈੜ ਚੱਲੂਗੀ, ਇੰਨੀ ਜ਼ਿਆਦਾ।
ਠੀਕ ਹੈ ਜੀ।
ਸਾਂਭੀ।
ਬਿਲਕੁਲ ਸਹੀ ਗੱਲ।
ਤੇ ਵੱਡੀ ਵੱਛੀ ਆ। ਹਾਂਜੀ। ਦੁੱਧ ਵਾਲੀ। ਦਿਨ ਲੈ ਜੂਗੀ ਸੂਣ ਨੂੰ ਵੀਰ ਅਜੇ 8 ਤੋਂ 10 ਦਿਨ ਲੈ ਜੂਗੀ।
8-10 ਦਿਨ ਲੈ ਜੂਗੀ।
8-10 ਦਿਨ।
ਦੇਖੋ ਜੀ, ਬਹੁਤ ਸੋਹਣੀ ਵੱਛੀ ਆਈ ਆ, ਵਧੀਆ ਕੁਆਲਿਟੀ ਵਾਲੀ, ਵੱਡੇ ਲੇਵੇ ਵਾਲੀ ਆ।
ਮੂੰਹ ਛਿੱਗੀ।
ਤੇ ਅਜੇ ਕਰਮਾਂ ਵਾਲੀ ਨੇ ਪੂਰੀ ਬਾਨਾ ਆ। ਠੀਕ ਹੈ। ਲੈ ਆਓ ਜੀ, ਲੈ ਆਓ, ਲੈ ਭੋਲਾ ਜੀ।
ਦੂਜਾ ਸੂਆ ਤੇ ਮੂੰਹੋਂ ਛਿੱਗੀ ਵੀਰ।
ਠੀਕ ਜੀ।
ਤੇ ਵੈੜ ਅਸਲੀ ਕ੍ਰਾਸ ਪਨ ਚ ਆ ਗਈ ਆ।
ਹਾਂਜੀ।
ਗਰਮੀ ਵੀ ਤੇ ਠੰਡ ਵੀ ਝੱਲਣ ਵਾਲੀ।
ਤੇ ਵਧੀਆ ਕੁਆਲਿਟੀ ਵਾਲੀ ਠੰਡੀ ਸੀ।
ਵਧੀਆ ਵੱਛੀ ਦੁੱਧ ਵਾਲੀ। ਪੂਰੀ ਵੈੜ ਵੀ ਸਾਂਭੀ ਵੀ ਆ।
ਠੀਕ ਜੀ।
ਚੰਗੀ ਵੱਛੀ ਆ, ਸਾਫ ਸੁਥਰੀ ਤੇ ਦੁੱਧ ਵਾਲੀ।
ਠੀਕ ਹੈ।
ਤੇ ਮੁੱਲ ਵੀਰ ਸਮੇਂ ਦੇ ਹਿਸਾਬ ਨਾਲ ਵੀਰ ਗਾਂ ਮੁੱਲ ਉਹ ਵੀ ਵੀਰ ਚਲੋ ਵੱਡੀਆਂ ਹੀ ਵੱਛੀਆਂ ਉਹਨਾਂ ਕੋਲ ਸਾਰੀਆਂ ਹੀ।
ਹਾਂਜੀ, ਹਾਂਜੀ।
ਚੰਗੀਆਂ ਚੰਗੀਆਂ ਵੱਛੀਆਂ ਟੌਪ ਦੀਆਂ।
ਹਾਂਜੀ।
ਮੁੱਲ ਵੀਰ ਭਾਵੇਂ ਕੋਈ ਸਵਾ ਕੇ ਲੈ ਜੇ ਭਾਵੇਂ ਹੁਣ।
ਹਾਂਜੀ।
ਜਿਹੜੀ ਲੈਣ ਦੇਣੀ ਵੱਛੀ ਹੋਊਗੀ, ਪੂਰੇ ਮੁੱਲ ਨਾਲ ਵੈੜ ਲਈ ਆ। ਹਾਂ, ਹਾਂਜੀ। 75,000 ਦੀ ਵੱਛੀ ਦਵਾਂਗੇ।
75,000 ਦੀ?
75,000 ਦੀ ਵੈੜ।
ਦੇਖੋ ਜੀ, ਵੱਡੀ ਵੱਛੀ ਆ, ਪੂਰੀ ਕੁਆਲਿਟੀ ਵਾਲੀ, ਜਿਹਨੂੰ ਕਹਿੰਦੇ ਆ ਬਹੁਤ ਸਾਫ਼ ਤੇ ਸੁਥਰੀ, ਤੇ 75,000 ਰੁਪਏ ਕਹਿੰਦੇ ਯੈਸ ਨੋ ਮੁੱਲ ਆ। ਤੇ ਕਰ ਦੋ ਬਾਈ ਮਾਣ।
ਮੌਕੇ ਤੇ ਮਾਣ ਤਾਣ ਹੋਊਗਾ, ਪਰ ਵੀਰ ਮਾਣ ਤਾਣ ਉਦੋਂ ਹੋਊਗਾ ਜਦੋਂ ਥੱਲਿਓਂ ਪੰਡਾਲ ਪਾ ਜਾਊਗੀ।
ਠੀਕ ਜੀ।
ਇੱਕ ਵਾਰ ਦੱਸ ਦੂਗੀ ਵੈੜ ਵੀ ਮੈਂ ਹੈਗੀ ਆ।
ਠੀਕ ਹੈ ਬਾਈ।
ਜਬਰ ਚੀਜ਼ ਆ, ਅਸਲ ਚੀਜ਼ ਆ।
ਠੀਕ ਹੈ ਵੀਰ ਜੀ, ਵੱਡੀ ਵੱਛੀ ਆ, ਪੂਰੀ ਕੁਆਲਿਟੀ ਵਾਲੀ, ਪੂਰੀ ਸਾਫ਼ ਸੁਥਰੀ, ਤੇ ਥਣ ਲੇਵਾ ਕਰ ਲਓ ਮੇਰੇ ਭਰਾ ਚੈੱਕ ਜੀ, ਤੇ ਕਰਮਾਂ ਵਾਲੀ ਆ, ਪੂਰੀ ਬਾਨਾ। ਠੀਕ ਹੈ ਬਾਈ।
ਚੰਗੀ ਵੱਛੀ।
ਵਧੀਆ ਫਾਰਮ ਵਾਲੀ ਵੱਛੀ ਆ, ਪੂਰੀ ਕੁਆਲਿਟੀ ਆ। ਠੀਕ।
ਬਾਕੀ ਵੀਰ ਵੀ ਤਸਵੀਰ ਝੋਟੀ।
ਆ ਗਿਆ ਨਗੀਨਾ। ਠੀਕ ਆ।
ਇਹ ਅਸਲ ਚੀਜ਼ ਆ ਵੀਰ, ਕੁਆਲਿਟੀ ਸਿਰਾ।
ਠੀਕ।
ਜਿਹੜੇ ਮਰਜ਼ੀ ਕੋਈ ਇਲਾਕੇ ਦੀ ਵੀਰ ਸਮਝ ਲੇ।
ਹਾਂਜੀ।
ਅਸਲ ਝੋਟੀ ਵੀਰ ਹਿਸਾਰੋਂ ਲਿਆ ਪਿਛਲੇ ਸੂਏ।
ਹਾਂਜੀ, ਠੀਕ ਜੀ।
ਤੇ ਇਹ ਮਜੀਠਿਓਂ ਝੋਟੀ ਲਈ ਆ।
ਮਜੀਠੇ ਆਪਣੇ ਏਰੀਏ ਚੋਂ?
ਮਜੀਠੇ ਇੱਕੋ ਝੋਟੀ ਵੀਰ ਰੱਖਦਾ ਚੰਗੀ ਟੌਪ ਦੀ।
ਹਾਂਜੀ।
ਤੇ ਦੂਜਾ ਸੂਆ ਸੂਣੀ ਆ।
ਠੀਕ ਜੀ।
ਪਰ ਆਰ ਪਾਰ ਦੀ ਬਾਜੀ ਝੋਟੀ ਵੀਰ ਕੋ ਸੀਗੇ।
ਵੇਖੋ ਜੀ, ਬਹੁਤ ਸੋਹਣੀ ਝੋਟੀ ਤੇ ਵੀਰ ਨੇ ਬਾਈ ਕਹਿੰਦੇ ਪਲਾਂਟ ਲਾ ਲਿਆ ਸੀ ਪਾਣੀ ਦਾ।
ਅੱਜ ਵੀਰ 8 ਦਿਨ ਹੋ ਚੱਲੇ ਆ ਵੀ ਝੋਟੀ ਵਿਕਣ ਦੀ ਸੀ।
ਠੀਕ ਜੀ।
ਉਹਨੂੰ ਵੀਰ ਨੂੰ ਇੱਕੋ ਗੱਲ ਆਖੀ ਸੀ ਵੀ ਸਾਰੇ ਹੀ ਏਰੀਏ 'ਚ ਮੁੱਲ ਲਵਾ ਲਈ, 5000 ਵੱਧ ਕੇ ਝੋਟੀ ਘੱਲਦੀ।
ਠੀਕ ਜੀ। ਵੇਖੋ ਜੀ, ਬਹੁਤ ਸਾਫ ਝੋਟੀ, ਜਿੰਨੀਆਂ ਸਿਫਤਾਂ ਕਰੋ ਓਨੀਆਂ ਥੋੜੀਆਂ। ਤੇ ਵੀਰ ਨੇ ਪਲਾਂਟ ਲਾਇਆ ਸੀ ਨਵਾਂ ਨਵਾਂ ਪਾਣੀ ਦਾ, ਤੇ ਇੱਕੋ ਝੋਟੀ ਰੱਖੀ ਤੇ ਵੇਚਦੀ ਹੈ, ਉਧਰ ਵੀ ਕੰਮ ਕਾਰ ਧਿਆਨ ਰੱਖਣਾ ਪੈਂਦਾ। ਤੇ ਪੂਰੀ ਕੁਆਲਿਟੀ ਦੀ ਝੋਟੀ ਹੈ।
8 ਦਿਨ ਵੀਰ ਉੱਥੇ ਆਪ ਰਹਿ ਗਏ, 8 ਦਿਨ ਆਪ ਉੱਥੇ ਰਹਿ ਗਏ ਤੇ ਕੰਡੇ ਵਾਲਾ ਜਿਹੜਾ 18 ਕਿਲੋ ਤੋਲ ਕੇ ਤੇ ਫੇਰ ਲੈ ਕੇ ਆਇਆ ਇਹਦੇ ਕੋਲੋਂ।
ਠੀਕ ਜੀ। ਠੀਕ ਹੈ ਵੀਰ। ਠੀਕ ਹੈ, ਵੇਖੋ ਜੀ
ਤੇ ਕੋਈ ਆਪ
ਬਹੁਤ ਸ਼ੌਕੀਨ ਹੈ ਵੀਰ ਬੰਦਾ ਝੋਟੀ ਦਾ।
ਨਸਲ।
ਅੰਦਾਜ਼ਾ ਲਾ ਲੂਗਾ, ਅਜੇ ਸੂਣ ਵਾਲੀ ਆ, ਦਿਨ 3 ਤੋਂ 4 ਦਿਨ ਲੈ ਜੂਗੀ ਇਹ।
ਹਾਂਜੀ,
ਪਰ ਅਸਲ ਚੀਜ਼ ਆ ਕੁਆਲਿਟੀ, ਅਜੇ ਸੂਣ ਵਾਲੀ ਝੋਟੀ।
ਇਹ ਗੱਭਣ ਜੀ। ਵੇਖੋ ਜੀ, ਜੇ ਤਾਂ ਹੁੰਦੀ ਸੂਈ ਤੇ ਕਿੰਨੇ ਕਿੰਨਾ ਟਾਈਮ ਲਾਇਆ ਆ, ਇੱਕ ਲੱਗੇ ਦੋ ਲੱਗੇ, ਪਰ ਗੱਭਣ ਨਹੀਂ, ਪੂਛਣ ਵਾਲਾ ਚੱਡਾ ਲਾਇਆ।
ਪਰ ਠੰਡੀ ਸੀਲ ਇੰਨੀ ਆ ਵੀ ਸਿੱਧ ਕਿੰਨਾ ਆ, ਭਾਵੇਂ ਰੱਸਾ ਸੁੱਟ ਦੇ ਉੱਤੇ।
ਠੀਕ ਹੈ।
ਪਰ ਵੀਰ ਇਹ ਗੱਲ ਹੈਗੀ ਆ, ਮਹੀਂ ਦੀ ਸਾਂਭੀ ਵੀਰ ਨੇ ਬੜੀ ਆ, ਪਰ ਪਛਾੜੀਆਂ ਚੱਡਾ ਲਾ ਲੈਂਦੀ ਜਦੋਂ ਬੰਦ।
ਵੇਖੋ ਜੀ ਝੋਟੀ ਜਿਹਨੂੰ ਕਹਿੰਦੇ ਨਾ ਬੰਬ ਪੀਸ, ਉਹ ਆਖਿਆ ਜਾਂਦਾ ਇਹਨੂੰ।
ਆਰ ਪਾਰ ਦੀ ਬਾਜੀ ਤੇ ਜਿੱਦਣ ਝੋਟੀ ਵੀਰ, ਜਿੱਦਣ ਝੋਟੀ ਨੂੰ ਥੱਲੇ ਜੋਸ਼ ਫੜਿਆ, ਕੁਝ ਹੋਰ ਹੀ ਚੀਜ਼ਾਂ ਵਿਖਾਊਗੀ ਥੱਲੇ ਜਦੋਂ ਝੋਟੀ ਸੂਊਗੀ।
ਪਹਿਲੀ ਗੱਲ। ਹਾਂਜੀ, ਠੀਕ। ਜਿੰਨੀਆਂ ਸਿਫਤਾਂ ਕਰੋ ਓਨੀਆਂ ਥੋੜੀਆਂ, ਪਰ ਝੋਟੀ ਦੇ ਵਿੱਚ ਕੁਆਲਿਟੀ ਬੋਲਦੀ ਆ, ਨਸਲ ਬੋਲਦੀ। ਠੀਕ।
ਕੱਲੀ ਕੱਲੀ ਚੀਜ਼ ਵੀਰ ਸਭ ਕੱਚ ਵਾਂਗੂ ਲੱਗੀ।
ਓਕੇ ਭਾਈ।
ਅਸਲ ਆ ਕੁਆਲਿਟੀ ਸਿਰਾ, ਸਿਰੇ ਦੀ ਝੋਟੀ ਆ ਵੀਰ ਜਿਹਨੂੰ ਕਹਿੰਦੇ।
ਵੇਖੋ ਜੀ, ਅੱਖਾਂ ਵਾਲਾ ਚੱਡਾ ਲੱਗਾ ਝੋਟੀ ਨੂੰ, ਪੂਰੀ ਨਸਲ ਤੇ ਬਰੀਡ ਵਾਲੀ ਝੋਟੀ।
ਦੁੱਧ ਵਾਲੀ ਦੇਣਾ 8 ਲੈ ਜੂਗੀ, ਪਰ ਅਜੇ ਵੀਰ ਇੱਕ ਨਾ ਵਿਖਾਲ ਦੂਗੀ ਬਣ ਬਣ ਕੇ ਵੀ ਮੈਂ ਹੈਗੀ ਅਸਲ ਚੀਜ਼, ਮੇਲਿਆਂ 'ਚ ਪਾਉਣ ਵਾਲੀ ਝੋਟੀ ਹੈ ਵੀਰ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਪੂਰੀ ਕੁਆਲਿਟੀ ਦੀ ਝੋਟੀ। ਦੱਸੋ ਬਾਈ ਜੀ ਕੀ ਪ੍ਰਾਈਸ ਦਾ?
ਪ੍ਰਾਈਜ਼ ਵੀਰ ਜੀ ਪੂਰੇ ਮੁੱਲ ਦੇ ਨਾਲ ਝੋਟੀ ਲਈ ਆ, ਤੇ ਬਾਕੀ ਅਲੱਗ ਅਲੱਗ ਏਰੀਏ ਦੇ ਵੀਰਾਂ ਨੂੰ ਤਾਂ ਪਤਾ ਹੀ ਜੋ ਵੀ ਰੇਟ ਕਰਦਾ ਸੀ।
ਹਾਂਜੀ। ਹਾਂਜੀ।
ਤੇ ਜਿਹੜਾ ਕੋਈ ਵੀਰ ਭਰਾ ਝੋਟੀ ਸੂਣੀ ਆ ਤੇ ਜੇ ਕੋਈ ਦੁੱਧ ਤੇ ਚੜ੍ਹ ਕੇ ਉਹ ਤਾਂ ਵੀ ਘੱਲ ਦਾਂਗੇ, ਫੋਨ ਤੇ ਮੁੱਲ ਕਰ।
ਹਾਂਜੀ। ਫੋਨ ਤੇ ਮੁੱਲ ਕਰ ਲਾਂਗੇ। ਚਲੋ ਠੀਕ। ਬਾਈ ਕਹਿੰਦੇ ਵੀ ਜੇ ਸਾਡਾ ਕੋਈ ਇਰਾਦਾ ਬਣੇ ਸ਼ਾਇਦ ਦੁੱਧ ਤੇ ਚਾੜ ਕੇ ਵੇਚੀਏ ਤੇ ਆਪਣੀ ਸਮਝਣਾ ਹਨਾ, ਕੋਈ ਭਰਾ ਆਪਣਾ ਆਪ ਸਮਝਣਾ।
ਬਾਕੀ ਆਏ ਗਏ ਦਾ ਮਾਨਤਾਨ ਪੂਰਾ ਫੁੱਲ ਹੋਊਗਾ। ਬਾਕੀ ਵੀਰ ਆਏ ਗਏ ਦਾ ਮਾਨਤਾਨ ਫੁੱਲ ਹੋਊਗਾ। ਅਸਲ ਚੀਜ਼ ਆ ਸਿਰਾ ਕੁਆਲਿਟੀ।
ਠੀਕ ਹੈ ਜੀ। ਜੇ ਫੋਨ ਜ਼ਰੂਰ ਕਰੋ, ਇਹ ਵਿਕਣੀ ਆ ਤੇ ਬਾਈ ਦਾ ਹਰ ਕਿਸੇ ਦਾ ਮਾਣ ਭੈਣ ਦਾ ਮਾਣ ਹੋਊਗਾ ਤੇ ਵਧੀਆ ਕੁਆਲਿਟੀ ਦੀ ਝੋਟੀ ਆ, ਪੂਰੀ ਸਾਫ ਸੁਥਰੀ ਤੇ ਕੁਆਲਿਟੀ ਦੀ ਝੋਟੀ, ਫੁੱਲ
ਅਰੇ ਵੀਰ ਝੋਟੀ ਐ ਮੂੰਹ। ਕੋਈ ਵੀਰ ਪਿਆ ਕੇ ਲੱਭੇ,
ਦੁੱਧ ਵਾਲੀ
ਬੜਾ ਫੁੱਲ ਝੋਟੀ ਆ ਵਧੀਆ
ਕੋਈ ਵੀਰ ਘਰੇ ਆਵੇ ਜਿਹਨੇ ਲੈਣੀ ਹੈ, ਧਾਰਾਂ ਮਾਰ ਕੇ ਟਿੱਪ ਕੇ ਖੜੇ।
ਠੀਕ ਹੈ। ਠੀਕ ਹੈ ਬਾਈ ਜੀ, ਠੀਕ ਹੈ।
ਬੇਸ਼ੱਕ ਕੋਈ ਸਾਈ ਪਾ ਦੂ, ਸਵਾ ਕੇ ਝੋਟੀ ਫੇਰ ਘੱਲ ਦਾਂਗੇ।
ਠੀਕ ਹੈ ਜੀ, ਬੰਬ ਪੀਸ ਆ, ਸਿਰੇ ਦਾ ਨਗੀਨਾ।
ਅਸਲ ਚੀਜ਼।
ਠੀਕ ਹੈ, ਅਗਲੀ ਫੜੋ ਜੀ।
ਬਾਕੀ ਗਾਂ ਵਾਲੇ ਬੰਨੇ ਵੀਰ ਮੈਂ ਆ ਗਈ, ਸੂਆ ਤੀਜਾ, ਪਰ ਨਾੜਾਂ ਵਾਲਾ ਬਿਜਲੀ ਘਰ ਮੈਂ ਨੂੰ ਬਣਿਆ।
ਹਾਂਜੀ ਹਾਂਜੀ। ਠੀਕ ਹੈ।
ਮਗਰ ਕੱਟਾ ਆ ਗਿਆ ਤੇ ਦਿਨ ਸੂਈ ਨੂੰ ਹੈਗੇ 10, ਤੇ ਜਿਹੜਾ 14 ਕਿਲੋ ਚਵਾਵਾਂ ਕੰਡੇ ਵਾਲਾ ਦੁੱਧ ਹੋਊ।
ਠੀਕ ਹੈ ਬਾਈ। ਹਾਂਜੀ, ਬੱਚਾ ਕਿਹੜਾ ਜੀ?
ਆ ਜੇ ਕੱਟਾ।
ਠੀਕ ਹੈ, ਆ ਬੱਚਾ ਵੇਖ ਲਓ ਵੀ, ਕਰੋ ਮੇਰੇ ਭਰਾ ਚੈੱਕ। ਠੀਕ ਹੈ ਜੀ।
ਪਿਓਰ ਤੀਜਾ ਸੂਆ ਤੇ ਠੰਡੀ ਸੀਲ ਮਹੀਂ।
ਹਾਂਜੀ।
ਤੇ ਲੇਵੇ ਵਾਲੀ ਤੇ ਦੁੱਧ ਵਾਲੀ।
ਵੇਖੋ ਜੀ, ਲੇਵਾ ਇਹਦਾ ਵੀ ਟੱਪ ਜਿੱਡਾ ਬਣਿਆ ਆ ਤੇ ਪੂਰੀ ਕੁਆਲਿਟੀ ਝੋਟੀ ਦੀ।
ਅਸਲ ਵੀਰ ਅਸੀਂ ਇਹ ਗੱਲ ਕਹਿੰਦੇ ਆ, ਮਹੀਂ ਟਾਈਮ ਤੇ ਵੀ ਉਹ ਬਣਨੀ ਜੇ ਕੋ ਦੁੱਧ ਆ।
ਜੇ ਕੋ ਦੁੱਧ ਆ।
ਜੇ ਕੋ ਦੁੱਧ ਆ।
ਠੀਕ ਹੈ ਜੀ।
ਬਾਕੀ ਚਵਾਈ ਪਸਮਾਈ ਦੀ ਇੱਕ ਨੰਬਰ ਤੇ ਕੁਆਲਿਟੀ ਵਾਲੀ ਤੇ ਸਿਰੇ ਦੀ ਮੈਂਹ।
ਸਿਰੇ ਦੀ ਮੈਂਹ ਆ।
ਬਾਕੀ ਜਿਹੜਾ ਥਣ ਲੱਗਾ, ਚਵਾ ਵੀ ਓਡਾ ਲੱਗਾ।
ਚਵਾ ਵੀ ਓਡਾ ਲੱਗਾ।
ਧਾਰ ਬਹੁਤ ਮੋਟੀ।
ਚਵਾ ਮੈਂਹ ਨੂੰ ਪੰਪ ਲੱਗਾ।
ਤੇ
ਵੱਡੀ ਗੱਲ ਇਹ ਆ ਵੀ ਮੈਂਹ ਸਿਦਕ ਵਾਲੀ ਬੜੀ ਬਹੁਤ ਜ਼ਿਆਦਾ ਚੰਗੀ ਆ।
ਆਨੰਦਦਾਰ ਮੈਂਹ ਆ।
ਰਾਜੀ ਬੜੀ
ਇਹ ਵੀ ਉਹਦੇ ਨਾਲੋਂ ਆਪਣੇ ਥਾਂ ਤੇ ਸੂਏ ਦਾ ਚਲੋ ਫਰਕ ਆ, ਆਪਣੇ ਥਾਂ ਤੇ ਇਹ ਵੀ ਉਹਦੇ ਨਾਲੋਂ ਕਿਤੇ ਘੱਟ ਨਹੀਂ ਆ।
ਵੀ ਇਹਦੇ ਨਾਲ ਵੀ ਆਪਣੇ ਗੁਣ ਇਹਦੇ ਵੱਖਰੇ ਹੀ ਆ।
ਅਸਲ ਚੀਜ਼ ਆ ਗਈ।
ਹਰ ਬੰਦੇ ਦੇ ਗੁਣ ਹੁੰਦੇ ਆ ਹਰ ਜਾਨਵਰ 'ਚ।
ਸਿਰਾ ਗੱਲਬਾਤ ਆ ਵੀਰ ਮੈਂਹ ਦੀ, ਸਿਰੇ ਦੀ ਚੀਜ਼ ਹੈ।
ਠੀਕ ਹੈ ਜੀ।
ਤੁਹਾਨੂੰ ਦੱਸਿਆ ਵੀ ਵੀਰ ਮੈਂਹ ਦਾ ਮੁੱਲ ਹੋਊਗਾ, ਉਦੋਂ 10 11 ਮਹੀਆਂ ਪਾਈਆਂ ਸੀ, ਹਰ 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 ਮਹੀਂ ਦਾ ਕੁਆਲਿਟੀ ਕੁਆਲਿਟੀ ਦਾ ਫਰਕ ਪੈ ਜਾਂਦਾ ਮੈਂ ਦਾ।
ਠੀਕ ਹੈ, ਕੁਆਲਿਟੀ ਕੁਆਲਿਟੀ ਦਾ ਮੁੱਲ ਆ। ਦੇਖੋ ਜੀ, ਨਾੜਾਂ ਨੂੜਾਂ ਮੈਂਹ ਦੀਆਂ ਪਲਟਣੇ ਆਈਆਂ ਹਿਸਾਬ ਨਾਲ। ਤਾਂ ਵਧੀਆ ਕੁਆਲਿਟੀ ਵਾਲੀ ਮੈਂਹ ਆ।
ਪੂਰੀ ਸਿਰੇ ਦੀ ਚੀਜ਼ ਆ ਵੀਰ।
ਦੱਸੋ ਮਾੜਾ ਜਿਹਾ ਕੀ ਮੁੱਲ ਕਰਦੇ ਤੁਸੀਂ ਇਹਦਾ?
ਮੁੱਲ ਕਰਨ ਨੂੰ ਵੀਰ ਐਡੀ ਮਹੀਂ ਦਾ ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, ਜਿੰਨੇ ਦੀ ਮੈਂਹ ਦੇ ਦੇਣੀ ਨਾ, ਲੈਣ ਦੇਣੀ, ਮੁੱਲ 1.25 ਲੱਖ, 1.15 ਦੀ ਜੈਸ ਨੋ ਮਹੀਂ ਹੋਊ।
ਗਾਟਾ ਗੂਠਾ ਦੇਖ ਲਓ ਜੀ ਦੋਸਤੋ। ਹਾਂਜੀ। 1.15 ਦੀ।
1.15 ਦੀ ਜੈਸ ਨੋ ਮਹੀਂ ਦਵਾਂਗੇ। ਸਾਰਾ ਹੀ ਸੂਆ ਕੋ ਟਕਾ ਕੇ ਚੋਲੇ, ਇਹ 90,000 ਦੀ ਮੈਂ ਤੋਕੜ ਗੱਬਣ ਮੋੜ।
ਲਓ ਜੀ। ਵੇਖੋ ਬਾਈ ਕਹਿੰਦੇ ਮੁੱਲ ਮੈਂਹ ਦਾ ਇੱਕ ਕੋਈ ਸਵਾ ਨਹੀਂ, 20 ਨਹੀਂ, 18 ਨਹੀਂ, 17 ਨਹੀਂ, 16 ਨਹੀਂ, 1.15।
1.15 ਦੀ ਜੈਸ ਨੋ ਮਹੀਂ ਦੇ ਦਾਂਗੇ।
ਲਓ ਜੀ, ਯੈਸ ਨੋ, 1.15 ਮੁੱਲ ਜੇ ਮੈਂਹ ਦਾ।
ਪਰ ਜਿਹਨੂੰ ਕਹਿੰਦੇ ਅਸਲ ਮਹੀਂ, ਝੰਡੇ ਕੱਢ ਦੂਗੀ 14 15 ਕਿਲੋ ਦੇ ਕਿਸੇ ਦੇ ਘਰ।
ਚੱਕ ਦੋ ਟਾਈਮ ਨਾਲ ਤੇ ਝੰਡੇ ਕੱਢਣ ਵਾਲੀ ਮੈਂ। ਠੀਕ ਹੈ ਬਾਈ, ਠੀਕ। ਓਕੇ ਜੀ।
ਬਾਕੀ ਵੀਰ ਆ ਗਈ ਕੋਈ ਬੂਰੀ ਝੋਟੀ ਗਾੜੀ।
ਵਧੀਆ ਜੀ।
ਬੂਰੀ ਝੋਟੀ, ਇਹਦਾ ਬੱਚਾ ਆ ਜੇ।
ਮੇਰਾ ਕਟਾ ਕੱਟੀ ਕਟਾ ਹੈ?
ਕੱਟਾ ਜੇ ਮਗਰ। 10 ਕਿਲੋ ਚਵਾਵਾਂ ਦੁੱਧ ਹੋਊਗਾ ਵੀਰ ਝੋਟੀ ਨੂੰ।
ਕਟਾ ਆ ਗਿਆ। ਠੀਕ ਠੀਕ ਆ।
10 ਕਿਲੋ ਚਵਾਵਾਂ ਦੁੱਧ ਆ
ਤੋਰੋ।
20 ਵੀਰ ਜੀ ਸੂਈ ਆ, ਇਹਦਾ ਬੱਚਾ ਉਹ
ਵਧੀਆ।
ਠੀਕ।
ਬਾਈ ਵੀਰ ਉਨੀਕੀ ਝੋਟੀ ਜ਼ਰੂਰ ਰੱਖਦੀ ਆ, ਧਾਰਾਂ ਬਿਲਕੁਲ ਬਰਾਬਰ ਹੋਣਗੀਆਂ।
ਹਾਂਜੀ। ਦੇਖੋ ਜੀ, ਜਿਹੜੀ ਸੱਚ ਗੱਲ ਬਾਈ ਨੇ ਦੱਸੀ ਵੀ ਬਾਈ ਨੋਰਮਲ ਬਾਈ ਰੱਖਦੀ ਆ ਤੇ ਧਾਰਾਂ ਬਰਾਬਰ।
ਬਾਕੀ ਵੀਰ ਜੀ ਆਪਣੇ ਕੋਲ ਜਾਨਵਰ ਲੈਂਦੇ ਆ, ਦੂਰ ਨੇੜੇ ਦੇ ਲੋਕ ਜਾਨਵਰ ਲੈਂਦੇ ਆ, ਜਿਹੜੀ ਗੱਲ ਆ ਵੀਰ ਭਰਾ।
ਹਾਂਜੀ ਹਾਂਜੀ।
ਤੇ ਇਹ ਕੋਈ ਮੰਡੀ ਨਹੀਂ ਆ, ਇਦਾਂ ਦੀ ਮੈਂਹ ਦੀ ਬਾਈ ਛਡਾ ਦੂੰਗਾ, ਇੱਕ ਧਾਰ ਦਾ ਫਰਕ ਨਾ ਜਾਊ, ਪਰ ਜੋ ਸੱਚਾਈ ਉਹ ਦੱਸਾਂਗੇ।
ਠੀਕ ਹੈ ਵੀਰ ਜੀ। ਲੈ ਆਓ ਜੀ।
ਪਰ ਬਿਲਕੁਲ ਵੀਰ ਧਾਰ ਦਾ ਇੱਕ ਦਾ ਫਰਕ ਨਾ ਹੋਊਗਾ, ਜੇ ਬਾਈ ਅਸੀਂ ਇਸ ਤਰ੍ਹਾਂ ਰਹਿਣ ਹੈ ਵੀ ਬਿਲਕੁਲ ਸੱਚਾਈ ਦਿਖਾ ਦਾਂਗੇ ਜਿਹੜੀ ਗੱਲ।
ਠੀਕ ਹੈ ਜੀ। ਇਦਾਂ ਚਲੋ ਇਦਾਂ ਪਸਮਾ ਲੱਗੀਆਂ ਥਣਾਂ ਦਾ, ਬਾਈ ਦਾ ਪਾ ਲੱਗ ਜਾਂਦਾ ਜਾਨਵਰ ਦਾ ਵੀ ਸਾਰਾ ਕੁਝ
ਦੂਜਾ ਸੂਆ ਝੋਟੀ ਮੁੰਦਰੀ।
ਵੀ ਕੀ ਚੀਜ਼ ਆ ਜਿਹੜੀ ਗੱਲ ਆ, ਇੱਕ ਧਾਰ ਦਾ ਫਰਕ ਨਾ ਉਧਰ ਉਧਰ ਹੀ 10 ਕਿਲੋ ਜਿਹੜਾ ਚਵਾਵਾਂ ਦੁੱਧ ਉਹ ਕੰਡੇ ਵਾਲਾ, ਤਿਲਾਂ ਵਾਲੀ ਬੋਰੀ ਆ।
ਚੱਡੇ ਦਾ ਪਾ ਬਣਨ ਲੱਗ ਜਾਂਦਾ ਦੂਰੋਂ। ਠੀਕ ਹੈ ਜੀ। ਬਿਲਕੁਲ ਤਿਲਾਂ ਵਾਲੀ ਬੋਰੀ ਆ ਜੀ। ਮਗਰ ਕਟਾ ਗਿਆ। ਤੇ ਰੇਟ ਬਾਈ ਜੀ ਜਾਇਜ਼ ਹੀ ਹੈ ਇਹਦਾ?
ਬਿਲਕੁਲ ਜਾਇਜ਼, ਹਾਂ ਨਾ ਵਾਲਾ ਮੁੱਲ ਪਾਵਾਂਗੇ, ਬਿਲਕੁਲ ਜਾਇਜ਼।
ਠੀਕ ਹੈ। ਹਾਂਜੀ।
ਤੁਹਾਨੂੰ ਦੱਸਿਆ ਵੀ ਵੀਰ ਜਾਨਵਰ ਜਾਨਵਰ ਦਾ ਮੁੱਲ ਹੋਊਗਾ।
ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਝੋਟੀ ਦਾ 75, 70, 68,000 ਦੀ ਹੋ ਜੂਗੀ।
68,000। ਲਓ ਜੀ, 75 ਨਹੀਂ, 70 ਨਹੀਂ, 68,000।
68,000 ਦੀ ਝੋਟੀ ਦੇ ਦਾਂਗੇ ਤੇ ਠਾਹ ਠਾਹ ਕਰਦੇ ਗਾਹਕ ਵੱਜੂਗੇ।
ਠਾਹ ਠਾਹ ਦਾ ਗਾਹਕ ਵੱਜੇਗਾ ਤੇ 68,000 ਦੀ ਜੈਸ ਨੋ ਬਾਈ ਕਹਿੰਦੇ ਝੋਟੀ ਦੇ।
ਜੈਸ ਨੋ ਝੋਟੀ ਦੇ ਦਾਂਗੇ, ਪਰ ਅਸਲ
ਦੇਖੋ ਜੀ, ਸਾਰਾ ਸਾਲ ਚੋਇਆਂ ਵੀ ਐਂਡ ਤੇ ਜਾ ਕੇ 60 ਦੀ, 65 ਦੀ ਫਿਰ ਹੱਸ ਕੇ ਵਿਕਦੀ ਆ।
ਚੰਗੀ ਚੀਜ਼ ਆ ਵੀਰ।
ਤੇ ਬਸ ਇੱਕ ਭਰਾ ਗੱਲ ਚੇਤੇ ਰੱਖਿਓ, ਬੱਚਾ ਥੋੜਾ ਬਚਾ ਕੇ ਰੱਖਿਓ ਠੰਡ ਤੋਂ।
ਅਸਲ ਚੀਜ਼ ਆ ਵੀਰ ਕੁਆਲਿਟੀ ਵਾਲੀ। ਬਾਕੀ ਵੀਰ ਜੀ ਜਾਨਵਰ ਸਾਰੇ ਟੌਪ ਦੇ ਆ।
ਠੀਕ ਹੈ, ਇਹੋ ਜੀ।
ਮਈਆਂ ਪੰਜ ਚਾਰ ਵੀਰ ਇਹ ਸੂਣ ਵਾਲੀਆਂ।
ਉਹ ਸੂਣ ਵਾਲਾ ਮਾਲ। ਠੀਕ ਹੈ ਜੀ।
ਬਾਕੀ ਵੀਰ ਜਾਨਵਰ ਆਪਣੇ ਵੱਲੋਂ ਤੇ ਲਈਦੇ ਸਿਰਾ ਕਰਕੇ।
ਸਿਰਾ। ਤੇ ਆਹ ਝੋਟੀ ਦੀ ਗੱਲ ਨਹੀਂ ਕਰ ਸਕਦੇ।
ਰੱਬ ਦਾ ਨਾਂ ਆ ਸਾਰਾ ਹੀ। ਅਸੀਂ ਅੱਜ ਤੇ ਸੋਚੀਏ ਤੇ ਹਰਿਆਣਾ ਫੋਲ ਲਈਏ ਫਿਰ।
ਫੇਰ ਫੇਰ ਇੱਕ ਅੱਧੀ ਝੋਟੀ ਕਿਤੇ 100 ਘਰ ਫੇਰਿਆਂ, 10 ਘਰ, ਪੰਜਾਂ ਘਰਾਂ ਚੋਂ ਝੋਟੀ ਲੱਭੂਗੀ।
ਟੌਪ ਇੱਕ ਅੱਧੀ ਲੱਭਦੀ। ਇੱਕ ਅੱਧੀ ਲੱਭਦੀ। ਇੱਕ ਅੱਧੀ।
ਤੇ ਵਧੀਆ ਕੁਆਲਿਟੀ ਦੀ ਝੋਟੀ ਆ, ਪੂਰੀ ਸਾਫ ਸੁਥਰੀ ਤੇ ਵਧੀਆ ਨਗੀਨਾ।
ਗੱਲਬਾਤ
ਠੀਕ ਆ ਬਾਈ। ਥਣ ਲੱਗਾ ਬਹੁਤ ਬਹੁਤ ਸੋਹਣਾ ਗਿੱਠ ਗਿੱਠ ਕੇ ਤੇ ਵਧੀਆ ਕੁਆਲਿਟੀ ਦੀ ਝੋਟੀ ਆ, ਵਧੀਆ ਵਹਿੜਾਂ, ਚਾਰ ਪਸ਼ੂ ਬਾਈ ਕੋਲ ਚਵੇਂ ਨਗੀਨੇ ਆ। ਚਲੋ ਬਾਈ ਜੀ, ਕਰ ਦਿਓ ਐਡਰੈਸ ਬੋਲ।
ਬਾਕੀ ਵੀਰ ਜੀ, ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ।
ਫ਼ੋਨ ਨੰਬਰ ਹੈਗਾ ਵੀਰ ਜੀ 8427407053।
ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ।
ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰੋ ਚੈਨਲ ਨੂੰ।
ਠੀਕ ਹੈ ਜੀ।
ਸੰਗਤ ਜੁੜੀ ਸਾਰਿਆਂ।
ਜ਼ਿਲ੍ਹਾ ਅੰਮ੍ਰਿਤਸਰ, ਵਧੀਆ ਬਾਈ ਕੋਲ ਪਸ਼ੂ ਆ, ਕੁਆਲਿਟੀ ਆ, ਲਾਈਕ, ਕਮੈਂਟ, ਸ਼ੇਅਰ ਤੇ ਵਧੀਆ ਵਧੀਆ ਪਸ਼ੂ ਆਉਂਦੇ ਜਾਂਦੇ ਰਹਿਣਗੇ ਤੇ ਕੱਲ੍ਹ ਦੀ ਵੀਡੀਓ ਬਣਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।